ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਘਰ ਵਿੱਚ ਬਣਾਵਾਂਗੇ ਗਰਮ ਮਸਾਲਾ। ਇਹ ਗਰਮ ਮਸਾਲਾ ਮੈਂ ਬਾਜ਼ਾਰ ਤੋਂ ਲੈ ਆਈ ਸੀਗੀ ਤੇ ਗਰਮ ਮਸਾਲੇ ਦੇ ਵਿੱਚ ਪਾਵਾਂਗੇ ਆਪਾਂ ਜੀਰਾ, ਕਾਲੀਆਂ ਮਿਰਚਾਂ, ਹਰੀ ਇਲਾਇਚੀ, ਵੱਡੀਆਂ ਇਲਾਇਚੀਆਂ, ਦਾਲਚੀਨੀ, ਜੈਫਲ, ਜਵਿੱਤਰੀ। ਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਹੁਣ ਗਰਮ ਕਰਾਂਗੇ। ਫਰਾਈ ਪੈਨ ਦੇ ਵਿੱਚ ਪਾ ਕੇ ਸਾਰਿਆਂ ਨੂੰ ਫਰਾਈ ਕਰ ਲਵਾਂਗੇ। ਆਪਾਂ ਤਾਂ ਕਰ ਕਰ ਰਹੇ ਹਾਂ ਇਹਨਾਂ ਨੂੰ, ਇੱਕ ਤਾਂ ਇਹ ਜਿਹੜੀਆਂ ਸਾਰੇ ਮਸਾਲੇ ਆਪਣੇ ਪੱਕ ਜਾਣਗੇ ਚੰਗੀ ਤਰ੍ਹਾਂ, ਤੇ ਦੂਸਰਾ ਇਹ ਥੋੜ੍ਹੇ ਜਰਾ ਇਹਨਾਂ ਦੇ ਵਿੱਚ ਸੈੱਲ ਹੁੰਦੀ ਆ। ਹੁਣ ਜਦ ਆਪਾਂ ਇਹਨਾਂ ਨੂੰ ਗਰਮ ਕਰਾਂਗੇ, ਇਹ ਥੋੜ੍ਹੇ ਹਾਰਡ ਹੋ ਜਾਣਗੇ ਤੇ ਇਹ ਜਲਦੀ ਪੀਸੇ ਜਾਣਗੇ। ਵੈਸੇ ਤਾਂ ਤੁਸੀਂ ਇਹਨਾਂ ਨੂੰ ਗ੍ਰਾਈਂਡਰ 'ਚ ਪਾ ਕੇ ਵੀ ਪੀਸ ਸਕਦੇ ਹੋ, ਪਰ ਮੈਂ ਕੁੰਡੀ ਘੋਟਣੇ ਦੇ ਵਿੱਚ ਪੀਸਦੀ ਹੁੰਦੀ ਇਹਨਾਂ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਉਹ ਵਧੀਆ ਪੀਸੇ ਜਾਂਦੇ ਆ। ਮਿਕਸੀ ਦੇ ਵਿੱਚ ਜ਼ਿਆਦਾ ਬਰੀਕ ਹੋ ਜਾਂਦੇ ਆ, ਤਾਂ ਕਰਕੇ ਮੈਂ ਕੁੰਡੀ ਘੋਟਣੇ ਨਾਲ ਇਹ ਸਾਰੇ ਮਸਾਲੇ ਪੀਸਦੀ ਹੁੰਦੀ ਹਾਂ। ਹੁਣ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਸੇਕ ਲਗਾਵਾਂਗੇ। ਦੇਖੋ, ਸਮੈਲ ਆਉਣ ਲੱਗ ਗਈ ਆ ਆਪਣੇ ਮਸਾਲੇ ਦੀ, ਮਸਾਲਾ ਆਪਣਾ ਪੱਕਣਾ ਸ਼ੁਰੂ ਹੋ ਗਿਆ ਵਾ। ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਸੇਕ ਲਗਾਵਾਂਗੇ ਜਦ ਤੱਕ ਕਿ ਸਾਰੇ ਮਸਾਲੇ ਦੀ ਸਮੈਲ ਨਹੀਂ ਆਉਣ ਲੱਗ ਜਾਂਦੀ। ਫਿਰ ਆਪਾਂ ਇਹਨੂੰ ਕੁੰਡੀ ਘੋਟਣੇ ਦੇ ਨਾਲ ਚੰਗੀ ਤਰ੍ਹਾਂ ਪੀਸ ਲਵਾਂਗੇ।
Where do you go?
ਲਓ ਜੀ, ਮਸਾਲਾ ਆਪਾਂ ਕੁੱਟ ਲਿਆ ਵਾ, ਮਸਾਲਾ ਆਪਣਾ ਬਣ ਕੇ ਤਿਆਰ ਹੋ ਗਿਆ ਵਾ। ਇਹ ਆਪਾਂ ਕੁੰਡੀ ਘੋਟਣੇ ਨਾਲ ਕੁੱਟ ਕੇ ਬਣਾਇਆ ਵਾ, ਤਾਂ ਕਰਕੇ ਇਹਦੇ ਵਿੱਚ ਥੋੜ੍ਹੇ ਜਿਹੇ ਹਲਕੇ ਹਲਕੇ ਜਿਵੇਂ ਛੋਟੀ ਇਲਾਇਚੀ ਹੋ ਗਈ ਅਤੇ ਆ ਵੱਡੀ ਇਲਾਇਚੀ ਹੋ ਗਈ, ਇਹਦੇ ਥੋੜ੍ਹੇ ਜਿਹੇ ਉੱਪਰ ਵਾਲੇ ਛਿਲਕੇ ਇੱਦਾਂ ਰਹਿ ਗਏ ਨੇ, ਪਰ ਕੋਈ ਗੱਲ ਨਹੀਂ ਗੀ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਕੁੱਟ ਲਵਾਂਗੇ। ਫਿਰ ਹੋਰ ਵੀ ਊਂ ਤਾਂ ਸਾਰਾ ਪਾਊਡਰ ਬਣ ਗਿਆ ਵਾ ਮਸਾਲੇ ਦਾ। ਇਹ ਬਹੁਤ ਵਧੀਆ ਹੁੰਦਾ ਜਿਹੜਾ ਆਪਾਂ ਇਹ ਘਰ ਵਿੱਚ ਮਸਾਲਾ ਬਣਾਉਂਦੇ ਹਾਂ। ਇਹ ਪੈਣਾ ਵੀ ਸਿਰਫ ਹਲਕਾ ਜਿਹਾ ਹੁੰਦਾ। ਮੈਂ ਦੂਸਰੀ ਵਾਰ ਬਣਾਇਆ, ਪਹਿਲਾਂ ਤਾਂ ਅਸੀਂ ਐਮ ਡੀ ਐਚ ਦਾ ਹੀ ਲੈ ਕੇ ਆਉਂਦੇ ਸੀਗੇ ਅਤੇ ਪਹਿਲੀ ਵਾਰ ਮੈਂ ਗਰਮੀਆਂ 'ਚ ਬਣਾਇਆ ਸੀ, ਉਹ ਹੁਣ ਖਤਮ ਹੋ ਗਿਆ। ਹੁਣ ਇਹ ਦੂਸਰੀ ਵਾਰ ਮੈਂ ਲਿਆਂਦਾ ਸੀਗਾ ਬਾਜ਼ਾਰੋਂ। ਅਤੇ ਸਿਰਫ ਇਹ ਦਾਲ ਸਬਜ਼ੀ ਦੇ ਵਿੱਚ ਸਿਰਫ ਇਹ ਇੰਨੀ ਕੁ ਚੁੰਡੀ ਹੋਈ ਪੈਣੀ ਆ ਅਤੇ ਇਹਦੇ ਨਾਲ ਹੀ ਬਹੁਤ ਜ਼ਿਆਦਾ ਫਲੇਵਰ ਆ ਜਾਂਦਾ ਵਾ। ਚਾਹੇ ਤੁਸੀਂ ਦਾਲ ਬਣਾਈ ਆ, ਸਬਜ਼ੀ ਬਣਾਈ ਆ, ਚਨਾ ਮਸਾਲਾ ਬਣਾਇਆ ਵਾ, ਜਾਂ ਤੁਸੀਂ ਘਰ ਦੇ ਵਿੱਚ ਮੀਟ ਬਣਾਇਆ ਵਾ, ਚਿਕਨ ਬਣਾਇਆ ਵਾ, ਸਿਰਫ ਉਹ ਹਲਕਾ ਜਿਹਾ ਪੈਣਾ ਵਾ, ਸਿਰਫ ਇੱਕ ਚੁੰਡੀ ਪੈਣੀ ਆ ਇਹਦੀ ਅਤੇ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਦਾਲ ਸਬਜ਼ੀ ਦੇ ਵਿੱਚ।
ਅਤੇ ਮੈਂ ਤਾਂ ਹੁਣ ਦੂਸਰੀ ਵਾਰ ਇਹ ਯੂਜ਼ ਕਰ ਰਹੀ ਹਾਂ, ਮੈਨੂੰ ਬਹੁਤ ਵਧੀਆ ਲੱਗਿਆ। ਜਦ ਦਾਲ ਸਬਜ਼ੀ ਦੇ ਵਿੱਚ ਪਾਉਂਦੇ ਹਾਂ ਇਹਨੂੰ, ਇਹਦਾ ਇੱਕ ਅਲੱਗ ਹੀ ਫਲੇਵਰ ਆਉਂਦਾ ਦਾਲ ਸਬਜ਼ੀ ਦੇ ਵਿੱਚੋਂ। ਅਤੇ ਜਿਹੜੇ ਆਪਾਂ ਆਮ ਬਣੇ ਹੋਏ ਮਸਾਲੇ, ਬਜ਼ਾਰੂ ਮਸਾਲੇ ਲਿਆਉਂਦੇ ਹਾਂ, ਉਹਨਾਂ ਦੇ ਵਿੱਚੋਂ ਮਹਿਕ ਤਾਂ ਆਉਂਦੀ ਹੈ, ਪਰ ਜਿਹੜੀ ਮਹਿਕ ਜਾਂ ਸਵਾਦ ਇਹ ਮਸਾਲੇ ਦਾ ਘਰੇ ਬਣਾਏ ਦਾ ਆਉਂਦਾ ਵਾ, ਇਸ ਤਰ੍ਹਾਂ ਦਾ ਨਹੀਂ ਆਉਂਦਾ ਉਹਨਾਂ ਦੇ ਵਿੱਚੋਂ। ਅਤੇ ਮੈਨੂੰ ਇਹ ਬਹੁਤ ਵਧੀਆ ਲੱਗਿਆ, ਤਾਂ ਮੈਂ ਇਹ ਦੂਸਰੀ ਵਾਰ ਘਰੇ ਬਣਾਇਆ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਬਣਾ ਕੇ। ਅਤੇ ਜੀ ਬਹੁਤ ਵਧੀਆ ਮਸਾਲਾ ਵਾ। ਤੁਸੀਂ ਵੀ ਇਹ ਵਾਲਾ ਮਸਾਲਾ ਘਰ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ।